ਪੀਵੀ ਟੁਡੇ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਕਸਬਾ ਔੜ ਵਿਖੇ ਚੱਲਦੇ ਹਾਂ, ਜਿੱਥੇ ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਪ੍ਰਬੰਧਕ ਕਮੇਟੀ ਮੱਲਾ ਬੇਦੀਆਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾ ਕੇ ਇਲਾਕੇ ਅੰਦਰ ਛਬੀਲਾਂ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸਵੇਰੇ ਨੌਂ ਵਜੇ ਤੋਂ ਹੀ ਸਰਬੱਤ ਦੇ ਭਲੇ ਦੀ ਅਰਦਾਸ ਉਪਰੰਤ ਇਸ ਛਬੀਲ ਨੂੰ ਆਰੰਭ ਕੀਤਾ ਗਿਆ, ਜਿਸ ਦੌਰਾਨ ਲੁਧਿਆਣਾ ਫਿਲੌਰ ਮੁੱਖ ਮਾਰਗ ਤੇ ਚੱਲਦੇ ਹਜ਼ਾਰਾਂ ਵਾਹਨ ਚਾਲਕਾਂ ਨੇ ਇੱਥੋਂ ਠੰਡਾ ਮਿੱਠਾ ਜਲ ਛਕਦਿਆਂ ਅੱਤ ਦੀ ਗਰਮੀ 'ਚ ਕੁਝ ਰਾਹਤ ਮਹਿਸੂਸ ਕੀਤੀ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਨੂੰ ਸਮਰਪਿਤ ਇਹ ਕਾਰਜ ਹਰ ਸਾਲ ਕੀਤਾ ਜਾਂਦਾ ਹੈ, ਜਿਸ ਦੌਰਾਨ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਨੌਜਵਾਨਾਂ ਵੱਲੋਂ ਹਜ਼ਾਰਾਂ ਲੋਕਾਂ ਨੂੰ ਠੰਡਾ ਮਿੱਠਾ ਜਲ ਛਕਾਉਣ ਦੀ ਵੱਡੀ ਸੇਵਾ ਕੀਤੀ ਜਾਂਦੀ ਹੈ। ਦੇਖਦੇ ਹਾਂ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਸੇਵਾ ਦੀਆਂ ਲਾਈਵ ਤਸਵੀਰਾਂ।
ਚੱਲ ਵੀ ਚੱਲ, ਉੱਪਰ ਚੜ ਜਾ, ਚੱਲ ਚੱਲ।
ਉਹ ਮੂੰਹ ਕੋ ਇਧਰ ਨੂੰ ਫੜਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅ, ਗੁਰਦੁਆਰਾ ਰਾਜਾ ਸਾਹਿਬ ਮੱਲਾ ਬੇਦੀਆਂ ਵੱਲੋਂ ਸਾਲਾਨਾ ਛਬੀਲ ਲਾਈ ਗਈ ਹੈ ਔਰ ਮੱਲਾ ਬੇਦੀਆਂ ਨੂੰ ਮੋੜ ਦੇ ਉੱਤੇ, ਇਸ ਵਿੱਚ ਮੱਲਾ ਬੇਦੀਆਂ ਦਾ ਔਰ ਦੇ ਨੌਜਵਾਨਾਂ ਦਾ ਬਹੁਤ ਬਹੁਤ ਵੱਡਾ ਸਹਿਯੋਗ ਆ ਔਰ ਇਸ ਵਿੱਚ ਅ, ਰਾਹਗੀਰਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਆ ਤੇ ਅਸੀਂ ਇਲਾਕਾ ਨਿਵਾਸੀਆਂ ਦੇ ਲਾਹੌਰ ਵਾਸੀ ਮੱਲਾ ਬੇਦੀਆਂ ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਹਰੇਕ ਸਾਲ ਦੀ ਤਰ੍ਹਾਂ ਧੰਨ ਧੰਨ ਸ੍ਰੀ ਰਾਜਾ ਸਾਹਿਬ ਦੀ ਕਮੇਟੀ ਵੱਲੋਂ, ਮੱਲਾ ਬੇਦੀਆਂ ਵੱਲੋਂ ਜਿਹੜੀ ਇਹ ਛਬੀਲ ਹਰ ਸਾਲ ਲਾਈ ਜਾਂਦੀ ਆ, ਜਿਹੜੀ ਕਿ ਇਹ ਛਬੀਲ ਪਿੰਡ ਵਾਸੀਆਂ ਦੇ ਨੌਜਵਾਨ ਜਿਹੜੇ ਕਿ ਸਾਰੇ ਹਾਜ਼ਰ ਆ, ਇਹਨਾਂ ਤਰਫੋਂ ਲਾਈ ਜਾਂਦੀ ਆ। ਨੌਜਵਾਨ ਕਮੇਟੀ ਜਿਹੜੀ ਆ, ਇਹ ਹਰੇਕ ਸਾਲ ਜਿਹੜੀ ਛਬੀਲ ਲਾਉਂਦੀ ਆ ਤੇ ਲੋਕਾਂ ਨੂੰ ਜਿਹੜਾ ਇਸ ਗਰਮੀ ਦੀ ਰਾਹਤ ਰਾਹਤ ਬਹੁਤ ਮਿਲ ਰਹੀ ਆ ਤੇ ਬਹੁਤ ਹੀ ਨੇਕ ਦਾ ਕੰਮ ਹੈ ਜੀ। ਕਮੇਟੀ ਕਰ ਰਹੀ ਮੁੰਡੇ ਨੌਜਵਾਨ ਪ੍ਰਬੰਧਕ ਕਮੇਟੀ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਮੈਂ ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਆ ਜੀ ਕਰਦਾ।